ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪ ਜੀ ਨੂੰ ਪਤਾ ਹੈ ਕਿ ਆਪਾਂ ਨੇ ਜਪਜੀ ਸਾਹਿਬ ਸੰਪੂਰਨ ਕਰਕੇ ਪਾਠ, ਹੁਣ ਆਪਾਂ ਸਹਸਕ੍ਰਿਤੀ ਸ਼ਲੋਕਾਂ ਦਾ ਪਾਠ ਕਰਦੇ ਹਾਂ, ਫਿਰ ਵਿਆਖਿਆ ਪਾਉਂਦੇ ਹਾਂ। ਅੱਜ ਆਪਾਂ ਨੇ ਪੱਚੀ ਸ਼ਲੋਕਾਂ ਤੱਕ ਵਿਆਖਿਆ ਪਾ ਚੁੱਕੇ ਹਾਂ, ਪੰਜਵੇਂ ਪਾਤਸ਼ਾਹ ਦੇ ਪੱਚੀ ਸ਼ਲੋਕ ਸਹਸਕ੍ਰਿਤੀ। ਸੋ ਅੱਜ ਮੇਰੀ ਸਲਾਹ ਹੈ ਵੀ ਆਪਾਂ ਪੱਚੀ ਤੋਂ ਚਾਲੀ ਤੱਕ ਪਾਠ ਕਰ ਦਈਏ, ਪੰਦਰਾਂ ਸੋਲਾਂ, ਫਿਰ ਉਹਨਾਂ ਦੇ ਪੰਜ ਪੰਜ ਸ਼ਲੋਕਾਂ ਦੀ ਜਿਹੜੀ ਵਿਆਖਿਆ ਪਾਇਆ ਕਰਾਂਗੇ, ਕਿਉਂਕਿ ਪਾਠ ਵਾਰੀ-ਵਾਰੀ ਪੰਜ ਪੰਜ ਸ਼ਲੋਕ ਪੜ੍ਹਦੇ ਆਪਾਂ। ਅੱਜ ਆਪਾਂ ਇਕੱਠੇ ਪੰਦਰਾਂ ਪੜਾਂਗੇ ਤੇ ਕੱਲ ਨੂੰ ਕਿਸੇ ਨੇ ਸ਼ਰਵਣ ਕਰਨਾ ਹੈ, ਉਹਨੂੰ ਚੰਗਾ ਲੱਗੇ। ਸੋ ਇਸ ਕਰਕੇ ਆਪਾਂ ਪੱਚੀ ਛੱਬੀਵੇਂ ਸ਼ਲੋਕ ਤੋਂ ਸ਼ੁਰੂ ਕਰਕੇ ਚਾਲੀਵੇਂ ਸ਼ਲੋਕ ਤੱਕ ਪੰਦਰਾਂ ਸ਼ਲੋਕ ਪਾਠ ਕਰਦੇ ਹਾਂ। ਧਿਆਨ ਨਾਲ ਸ਼ਰਵਣ ਕਰਨਾ ਜੀ। ਰਮਣੰ ਕੇਵਲੰ ਕੀਰਤਨੰ ਸੁਧਰਮੰ ਦੇ ਧਰਨਾ, ਅੰਮ੍ਰਿਤ ਨਾਮ ਨਰਾਇਣ, ਨਾਨਕ ਪੀਵਤੰ ਸੰਤ ਨ ਤ੍ਰਿਪਯਤੇ। ਸਹਿਨਸ਼ੀਲ ਸੰਤੰ ਸਾਮਿਤਰਸਯ ਦੁਰਜਨਾ, ਨਾਨਕ ਭੋਜਨ ਅਨਕ ਪ੍ਰਕਾਰੇਣ, ਨਾਨਕ ਭੋਜਨ ਅਨਕ ਪ੍ਰਕਾਰੇਣ, ਨਿੰਦਕ ਆਵਦ ਹੋਏ ਉਪਤਿਸ਼ਟ ਤੇ। ਤਿਰਸਕਾਰ ਨਹਿ ਭਵੰਤ, ਨਹਿ ਭਵੰਤ ਮਾਨ ਭੰਗਣਾ, ਸੋਭਾਹੀਨ ਨਹਿ ਭਵੰਤ, ਨਹਿ ਪੋਹੰਤ ਸੰਸਾਰ ਦੁਖ ਨਾ। ਗੋਬਿੰਦ ਨਾਮ ਜਪੰਤ ਮਿਲ ਸਾਧ ਸੰਗਾ, ਨਾਨਕ ਸੇ ਪ੍ਰਾਣੀ ਸੁਖ ਵਸਨਾ। ਸਹਿਣਾ ਸਾਧ ਸਮੂਹ ਸੂਰਜ ਤੰ ਸਨਾਹੰ, ਤਨ ਨਿਪਰ ਨਿਮਰਤਾ। ਸਹਿਣਾ ਸਾਧ ਸਮੂਹ ਸੂਰ ਅਜਤੰ ਸਨਾਹੰ, ਤਨ ਨਿਮਰਤਾ। ਆਵਦਾ ਗੁਣ ਗੋਬਿੰਦ ਰਮਣੰ, ਓਟ ਗੁਰ ਸ਼ਬਦ ਕਰ ਚਰਮਣ। ਆਰੂੜ ਤੇ ਅਸਵਰਥ ਨਾਗਾ, ਬੁਝੰਤੇ ਪ੍ਰਭ ਮਰਗਾ। ਵਿਚਰਤੇ ਨਿਰਭਉ ਸਤਰ ਸੈਨਾ, ਧਿਆੰਤੇ ਗੋਪਾਲ ਕੀਰਤਨਾ। ਜਿਤਤੇ ਵਿਸ਼ਵ ਸੰਸਾਰਾ, ਨਾਨਕ ਵਸਿਅੰ ਕਰੋਤ ਪੰਚ ਤਸਕਰਾ।
ਮ੍ਰਿਗ ਤ੍ਰਿਸ਼ਨਾ ਗੰਧਰਬ ਨਗਰੰ, ਦਰੁਮ ਛਾਇਆ ਰਚ ਦੁਰਮਤਾ। ਤਤਾ ਕਟੰਬ ਮੋਹ ਮਿਥਿਆ, ਸਿਮਰੰਤ ਨਾਨਕ ਰਾਮ ਰਾਮ ਨਾਮਾ। ਨਾਚ ਵਿਦਿਆ ਨਿਧਾਨ ਨਿਗਮੰ, ਨਾਚ ਗੁਣ ਅਗ ਨਾਮ ਕੀਰਤਨਾ। ਨਾਚ ਰਾਗ ਰਤਨ ਕੰਠੰ, ਨਹਿ ਚੰਚਲ ਚਤਰ ਚਤੁਰਾ। ਭਾਗ ਉਦਮ ਲਬਦਿਉ ਮਾਇਆ, ਨਾਨਕ ਸਾਧ ਸੰਗ ਖਲ ਪੰਡਤਾ। ਕੰਠ ਰਮਨੀ ਰਾਮ ਰਾਮ ਮਾਲਾ, ਹਸਤ ਊਚ ਪ੍ਰੇਮ ਧਾਰਨੀ। ਜੀ ਭਣ ਜੋ ਉਤਮ ਸ਼ਲੋਕ, ਉਦਰਨ ਨੈਣ ਨੰਦਨੀ। ਗੁਰ ਮੰਤਰ ਹੀਨਸ ਜੋ ਪ੍ਰਾਣੀ, ਤ੍ਰਿਗੰਤ ਜਨਮ ਭ੍ਰਸ਼ਟਨਾ। ਕੁਕਰਾ ਸੁਕਰਾ ਗਰਦਬਹ ਕਾਕਹ, ਸਰਪਨਾ ਤੁਲ ਖਲਾ। ਚਰਨਾਰ ਬਿੰਦ ਭਜਨ ਹਿਰਦਿਅ ਨਾਮ ਧਾਰਨਾ, ਚਰਨਾਰ ਬਿੰਦ ਭਜਨ ਹਿਰਦਿਅ ਨਾਮ ਧਾਰਨਾ। ਕੀਰਤਨੰ ਸਾਧ ਸੰਗੇਨ, ਨਾਨਕ ਨਹਿ ਦ੍ਰਿਸ਼ਟਾਂਤ ਜਮਦੂਤਨਾ। ਨਾਚ ਦੁਰਲਭੰ ਧਨ ਰੂਪੰ, ਨਾਚ ਦੁਰਲਭੰ ਸਵਰਗ ਰਾਜਨਾ। ਨਾਚ ਦੁਰਲਭੰ ਭੋਜਨੰ ਵਿੰਜਨੰ, ਨਾਚ ਦੁਰਲਭੰ ਸ਼ਵਾਸ਼ ਅੰਬਰਾ। ਨਾਚ ਦੁਰਲਭੰ ਸੁਤ ਮਿੱਤਰ ਭਰਾਤ ਬਾਂਧਵ, ਨਾਚ ਦੁਰਲਭੰ ਬਨਤਾ ਬਿਲਾਸਾ। ਨਾਚ ਦੁਰਲਭੰ ਵਿਦਿਆ ਪ੍ਰਬੀਣ, ਨਾਚ ਦੁਰਲਭੰ ਚਤਰ ਚੰਚਲਾ। ਦੁਰਲਭ ਏਕ ਭਗਵਾਨ ਨਾਮਾ, ਨਾਨਕ ਲਬਦਿਆਂ ਸਾਧ ਸੰਗ ਕਿਰਪਾ ਪ੍ਰਭ। ਜਾਤ ਕਥਾ ਤਤੈ ਦ੍ਰਿਸ਼ਟੰ, ਸਵਰਗ ਮਰਤ ਪਿਆਲ ਲੋਕਾ। ਸਰਬਤਰ ਰਮਨੋ ਗੋਬਿੰਦਾ, ਨਾਨਕ ਲੇਪ ਸ਼ੇਪ ਨਾ ਲਿਪਿਅਤੇ। ਵਿਖਿਆ ਭਯੰਤ ਅੰਮ੍ਰਿਤੰ, ਦ੍ਰੁਸ਼ਟਾਂ ਸਖਾ ਸੁਜਨਾ, ਦ੍ਰੁਸ਼ਟਾ ਸਖਾ ਸੁਜਨਾ। ਦੁਖਿਆਂ ਭਯੰਤ ਦੁਖਿਆਂ ਭਯੰਤ ਸੁਖਿਆਂ, ਭੈ ਭੀਤੰ ਤਾ ਨਿਰਭਇਆ। ਥਾਨ ਵਿਹੂਣ ਵਿਸਰਾਮ ਨਾਮੰ, ਨਾਨਕ ਕਿਰਪਾਲ ਹਰ ਹਰ ਗੁਰਾ। ਸਰਬ ਸੀਲ ਮਮ ਸੀਲੰ, ਸਰਬ ਪਾਵਨ ਮਮ ਪਾਵਨਾ। ਸਰਬ ਕਰਤਾ ਮਮ ਕਰਤਾ, ਨਾਨਕ ਲੇਪ ਸ਼ੇਪ ਨਾ ਲਿਪਿਅਤੇ। ਨੈ ਸੀਤਲੰ ਚੰਦਰ ਦੇਵਾ, ਨੈ ਸੀਤਲੰ ਬਾਵਨ ਚੰਦਨਾ। ਨੈ ਸੀਤਲੰ ਸੀਤ ਰੁਤੇਨ, ਨਾਨਕ ਸੀਤਲੰ ਸਾਧ ਸੁਜਨਾ।
ਮੰਤਰੰ ਰਾਮ ਰਾਮ ਨਾਮੰ, ਧਿਆਨੰ ਸਰਬੱਤਰ ਪੂਰਨ, ਗਿਆਨੰ ਸਮ ਦੁਖ ਸੁਖਿਅੰ, ਜੁਗਤ ਨਿਰਮੈਲ ਨਿਰਮਲ ਨਿਰਵੈਰਨ, ਦਿਆਲ ਸਰਬੱਤਰ ਦਿਆਲੰ ਸਰਬੱਤਰ ਜੀਆਂ, ਪੰਚ ਦੋਖ ਵਿਵਰਜਤਾ, ਭੋਜਨੰ ਗੋਪਾਲ ਕੀਰਤਨ, ਅਲਪ ਅਲਪ ਮਾਇਆ ਜਲ ਕਮਲ ਰਹਿਤਾ, ਉਪਦੇਸ਼ੰ ਸਮਿੱਤਰ ਸਤਰਾ, ਭਗਵੰਤ ਭਗਤ ਭਾਵਨੀ, ਪਰ ਨਿੰਦਾ ਨੈ ਸਰੋਤ ਸ਼ਰਵਣੰ, ਆਪ ਤਿਆਗ ਸਗਲ ਰੇਣੁ ਕਹਾ, ਖਟ ਲਖਿਅਨ ਪੂਰਨ ਪੁਰਖਾ, ਨਾਨਕ ਨਾਮ ਸਾਧ ਸੁਜਨਾ। ਪਰ ਨਿੰਦਾ ਨ ਸਰੋਤ ਸ਼ਰਵਣੰ, ਆਪ ਤਿਆਗ ਸਗਲ ਰੇਣੁਕਾ, ਖਟ ਲਖਿਅਨ ਪੂਰਨ ਪੁਰਖਾ, ਨਾਨਕ ਨਾਮ ਸਾਧ ਸੁਜਨਾ। ਗੁਰਮੁਖ ਪਿਆਰਿਓ, ਸੋ ਆਪਾਂ ਨੇ ਚਾਲੀ ਸ਼ਲੋਕਾਂ ਤੱਕ ਪਾਠ ਕਰਤਾ। ਜਿਹੜਾ ਮਗਰ ਪਿੱਛੇ ਹਾਹਾ ਲੱਗਿਆ ਨਾ, ਇਹਦੇ ਬਾਰੇ ਆਪਾਂ ਥੋੜਾ ਜਿਹਾ ਬੋਲ ਕੇ ਬਸ ਸਮਾਪਤੀ ਕਰਦੇ ਹਾਂ। ਇਹ ਹਾਹਾ ਅੱਧੇ ਕੰਨੇ ਦੀ ਆਵਾਜ਼ ਦਿੰਦਾ, ਜਿਵੇਂ ਆਪਾਂ ਪੜਿਆ ਸਵਜਨਾ, ਸਵਜਨਾ ਪੜਨਾ। ਹੁਣ ਇੱਥੇ ਅਸੀਂ ਕਈ ਵਾਰੀ ਪੜ੍ਹ ਦਿੰਨੇ ਆ ਸਵਜਨ ਹੈ, ਕੂਕਰ ਹੈ, ਸੂਕਰ ਹੈ। ਹੈ ਦਾ ਮਤਲਬ ਕੀ ਹੁੰਦਾ ਵੀ ਦਲਾਈਆਂ ਅਸੀਂ ਕੋਲੋਂ ਲਾਤੀਆਂ। ਤੇ ਜੇ ਅਸੀਂ ਇਦਾਂ ਪੜਾਂਗੇ ਕੁੱਕਰ ਹਾ ਸੁੱਕਰ ਹਾ, ਇਦਾਂ ਵੀ ਗੱਲ ਨਹੀਂ ਬਣਦੀ। ਅਸੀਂ ਇਹਨੂੰ ਪੜ੍ਹਨਾ ਕੁੱਕਰਾ ਸੁਕਰਾ ਕਾਕਾ ਸਰਪਨਾ ਤੁਲ ਖਲਾ ਨਮਹ, ਇਦਾਂ। ਗੁਰੂ ਪਿਆਰਿਓ, ਇਹ ਵਿਆਕਰਨ ਦੇ ਨਿਯਮ ਨੇ। ਜਿਹੜਾ ਪਾਠ ਆਪਾਂ ਮਹਾਰਨੀ ਵਾਲਾ ਕਰਦੇ ਹਾਂ, ਉਹਦੇ ਨਾਲ ਉਹਦਾ ਥੋੜਾ ਜਿਹਾ ਫਰਕ ਹੁੰਦਾ ਹੈ, ਮਾਫ ਕਰ ਦੇਣਾ। ਪਹਿਲਾਂ ਮੈਂ ਵੀ ਮਹਾਰਨੀ ਵਾਲਾ ਪਾਠ ਕਰਦਾ ਰਿਹਾ। ਸੋ ਜਿੰਨਾ ਚਿਰ ਤੁਹਾਨੂੰ ਸੋਝੀ ਹੋਈ ਜਾਂਦੀ ਹੈ, ਤੁਹਾਡੇ ਪਾਠ ਵੀ ਬਦਲਦੇ ਆ, ਅਰਥ ਵੀ ਬਦਲਦੇ ਆ। ਇਹ ਗੁਰਬਾਣੀ ਹੈ ਜਿਹੜੀ ਅਗਾਧ ਬੋਧ ਹੈ। ਸੋ ਭੁੱਲਾਂ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।